में सूट है जिसमें दबके का काम हो रखा है और ये सूट आपको ओनली।
ਠੀਕ ਹੈ ਜੀ। ਇਹ ਬਨਾਰਸ ਦੇ ਸੂਟ ਨੇ ਜਿਹੜੇ ਤੁਸੀਂ ਹੁਣ ਦੇਖ ਰਹੇ ਹੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਇਸ ਸਮੇਂ ਹੈਗੇ ਹਾਂ ਸ਼ਹਿਰ ਚੰਡੀਗੜ੍ਹ, ਹਿਮਾਚਲ ਭਵਨ ਦੇ ਵਿੱਚ ਲੱਗਿਆ ਹੋਇਆ Silk expo. ਇੱਥੇ ਕੱਪੜਿਆਂ ਦੀਆਂ ਬਹੁਤ ਵੱਡੀਆਂ ਵੱਡੀਆਂ ਸਟਾਲਸ ਲੱਗੀਆਂ ਹੋਈਆਂ ਨੇ ਤੇ ਲੇਡੀਜ਼ ਦੇ ਸੂਟ ਨੇ ਸਾਰੇ। Silk expo ਇਹ ਲੱਗਿਆ ਹੋਇਆ। ਸੋ ਅੱਜ ਦੀ ਵੀਡੀਓ 'ਚ ਸਾਰਾ ਆਪਾਂ ਐਕਸਪੋ ਤੁਹਾਨੂੰ ਦਿਖਾਉਂਦੇ ਹਾਂ, ਵੀਡੀਓ 'ਚ ਐਂਡ ਤੱਕ ਬਣੇ ਰਹੋ। ਚੱਲਦੇ ਹਾਂ ਆਪਾਂ। ਤੇ ਇਸ ਤਰ੍ਹਾਂ ਸਾਰੀਆਂ ਇੱਥੇ ਜਿਹੜੀਆਂ ਸਟਾਲਸ ਲੱਗੀਆਂ ਹੋਈਆਂ ਨੇ ਹਿਮਾਚਲ ਭਵਨ ਦੇ ਵਿੱਚ, ਇਹ ਸਾਰੀਆਂ ਸੂਟਾਂ ਦੀਆਂ ਸਟਾਲਸ ਨੇ। ਇੱਥੇ ਜਿਹੜੇ ਸੂਟ ਸਾਰੇ ਲੈ ਕੇ ਆਏ ਨੇ, ਆਪਦੀਆਂ ਸਾਰੀਆਂ ਸਟਾਲਸ ਲਾਈਆਂ ਹੋਈਆਂ ਨੇ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਅਲੱਗ-ਅਲੱਗ ਤਰੀਕੇ ਦੇ ਕੱਪੜੇ ਸਾਰੇ ਇਹ ਸੂਟ ਨੇ। ਇੱਥੇ ਤੁਹਾਨੂੰ ਕੁੜਤੇ ਮਿਲ ਜਾਣਗੇ, ਲੇਡੀਜ਼ ਦੀਆਂ ਸਾਰੀਆਂ ਡਰੈਸਸ ਨੇ। ਇਹ ਜਿਹੜਾ ਐਕਸਪੋ ਲੱਗਿਆ ਹੋਇਆ Silk expo ਆ ਇਹ, ਤੇ ਇਹ ਆਪਾਂ ਸਾਰਾ ਤੁਹਾਨੂੰ ਦਿਖਾਉਂਦੇ ਆ ਕਿਸ ਤਰ੍ਹਾਂ ਦਾ ਕੱਪੜਾ ਇੱਥੋਂ ਜਿਹੜਾ ਮਿਲਦਾ, ਕਿਸ ਤਰ੍ਹਾਂ ਦੇ ਸੂਟ ਇੱਥੋਂ ਜਿਹੜੇ ਮਿਲਦੇ ਨੇ, ਉਹ ਆਪਾਂ ਤੁਹਾਨੂੰ ਦਿਖਾਉਂਦੇ ਆ। ਜਿਵੇਂ ਆ ਬਾਈ ਹੁਣੀਆਂ ਦੀ ਸਟਾਲ ਲੱਗੀ ਹੋਈ ਹੈ, ਬਾਈ ਹੁਣੀਆਂ ਨਾਲ ਕਰਦੇ ਆ ਗੱਲ ਆਪਾਂ। ਇੱਕ ਕੌਣ ਸੇ ਕੌਣ ਸੇ ਕੱਪੜੇ ਹੈ ਆਪਕੇ ਪਾਸ?
हमारे पास सर रेडीमेड टॉप है जीन्स के लिए, लॉन्ग कुर्ते हैं, रेडीमेड सूट है, थ्री पीस, टू पीस।
ਠੀਕ ਹੈ ਜੀ। अच्छा अच्छा, दिखा सकते हो आप?
हाँ जी सर। ओके सर, ये हमारा फ्रॉक स्टाइल में सूट आएगा सर।
ठीक है जी।
इसमें दुपट्टा भी आएगा और इसकी बॉटम भी आएगी सर।
ठीक है जी।
ये देखिए, थ्री पीस आएगा सर, पूरा सूट आएगा।
इसका प्राइस क्या है जी?
ये सर ट्वेंटी एट हंड्रेड का सर, इस पर डिस्काउंट भी हो जाएगा सर।
ਅੱਛਾ ਜੀ, ਠੀਕ ਹੈ ਠੀਕ ਹੈ।
जी सर।
ਤੁਹਾਨੂੰ ਇਸ ਤਰ੍ਹਾਂ ਇੱਥੋਂ ਡਿਸਕਾਊਂਟ ਵੀ ਜਿਹੜਾ ਮਿਲ ਜੂ। ਇਸ ਤਰ੍ਹਾਂ ਦੇ ਸਾਰੇ ਕੱਪੜੇ ਨੇ ਤੇ ਇਹ ਹੋਰ ਵੀ ਦਿਖਾਉਣਗੇ।
ये फ्रॉक स्टाइल है सर, और ये एक ये नायरा स्टाइल में है, ये भी पूरा सूट आएगा।
ਠੀਕ ਹੈ ਜੀ।
ये देखिए,
ਹਾਂਜੀ,
विद दुपट्टे के साथ है, ये भी थ्री पीस है सर।
ਠੀਕ ਹੈ ਜੀ। ਇਹਦਾ ਪ੍ਰਾਈਸ ਕਿੰਨਾ ਰਹਿਣ ਵਾਲਾ ਜੀ?
सेम प्राइस का ही है सर।
ਅੱਛਾ, ਸੇਮ ਪ੍ਰਾਈਸ ਕਾ ਹੈ।
जी जी।
ਠੀਕ ਹੈ ਠੀਕ ਹੈ ਠੀਕ ਹੈ
बाकी ये सारे लगे हुए सर जी।
ਠੀਕ ਹੈ ਜੀ। ਤੇ ਇੱਥੇ ਹੋਰ ਵੀ ਆਪਸ਼ਨਸ ਜਿਹੜੀਆਂ ਹੈਗੀਆਂ ਨੇ, ਕਲਰ ਆਪਸ਼ਨਸ, ਤੇ ਉੱਪਰ ਸਾਰੇ ਡਿਸਪਲੇ ਜਿਹੜੇ ਕੀਤੇ ਹੋਏ ਨੇ, ਤੇ ਇੱਧਰ ਥੱਲੇ ਵੀ ਇਹਨਾਂ ਨੇ ਜਿਹੜੇ ਲਾਏ ਹੋਏ ਨੇ ਟੇਬਲ ਦੇ ਉੱਪਰ ਸਾਰੇ ਡਿਸਪਲੇ ਕੀਤੇ ਹੋਏ ਨੇ।
देख सकते ये लॉन्ग कुर्ते हैं सिंगल।
ਅੱਛਾ, ਇਹ ਕੁੜਤੇ ਹੈ।
जी सर।
ਠੀਕ ਹੈ ਜੀ, ਠੀਕ ਹੈ ਠੀਕ ਹੈ। ਇਹ ਸਾਰੇ ਲੌਂਗ ਕੁੜਤੇ ਨੇ ਸਿੰਗਲ ਜਿਹੜੇ ਇੱਥੇ ਡਿਸਪਲੇ ਕੀਤੇ ਹੋਏ ਨੇ। ਤੇ ਐਵੇਂ ਦਾ ਸਾਰਾ ਕੱਪੜਾ ਤੁਹਾਨੂੰ ਇਹ ਐਕਸਪੋ ਦੇ ਵਿੱਚੋਂ ਮਿਲੂਗਾ। ਐਵੇਂ ਸਾਰੀਆਂ ਇੱਥੇ ਸਟਾਲਸ ਜਿਹੜੀਆਂ ਲੱਗੀਆਂ ਹੋਈਆਂ ਨੇ, ਜਿਵੇਂ ਬਾਈ ਹੁਣੀਆਂ ਨੇ ਦਿਖਾਈ ਹੈ। ਤੇ ਅੱਗੇ ਚੱਲਦੇ ਹਾਂ, ਅੱਗੇ ਤੁਹਾਨੂੰ ਦਿਖਾਉਂਦੇ ਹਾਂ। ਤੇ ਬਾਕੀ ਆ ਜਿਵੇਂ ਬਾਈ ਹੁਣੀਆਂ ਦੀ ਸਟਾਲ, ਇਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ, ਕਿਸ ਤਰੀਕੇ ਦਾ ਕੱਪੜਾ ਬਾਈ ਤੁਹਾਡੇ ਕੋਲ? ਹਾਂਜੀ, ਕਿਹੜੇ ਕਿਹੜੇ ਸੂਟ ਨੇ ਤੁਹਾਡੇ ਕੋਲ?
कॉटन फैब्रिक है सर अपने पास।
ਠੀਕ ਹੈ ਜੀ।
यह सूट के लिए कपड़ा होता है, जयपुरी प्रिंटेड कपड़ा है, प्लेन कपड़ा है।
ਠੀਕ ਹੈ ਜੀ। ਠੀਕ ਹੈ ਜੀ।
जिसको मिक्स एंड मैच करके आप बना सकते हैं, जैसे कि ये चीज़ें होती है।
ਠੀਕ ਹੈ ਜੀ, ਠੀਕ ਹੈ।
खाली शर्ट पीस भी ले सकते हैं, कुर्ते के लिए भी ले सकते हैं, साड़ियों के लिए ब्लाउज भी मैच कर सकते हैं सर।
ਹਾਂਜੀ, ਠੀਕ ਹੈ ਠੀਕ ਹੈ ਠੀਕ ਹੈ। ਜੈਪੁਰੀ ਕੱਪੜਾ ਸਾਰਾ?
जयपुरी है सर।
ਠੀਕ ਹੈ। ਇਹ ਜਿਵੇਂ ਇਹਨਾਂ ਦਾ ਜੈਪੁਰੀ ਕੱਪੜਾ, ਇੱਥੇ ਸਟਾਲ ਜਿਹੜੀ ਤੁਸੀਂ ਦੇਖ ਸਕਦੇ ਹੋ ਨਾ, ਸੂਟ ਲਾਏ ਹੋਏ ਨੇ ਸਾਰੇ।
ਇਸ ਤਰ੍ਹਾਂ ਸਾਰੇ ਨੇ ਆਪਣੀਆਂ ਅਲੱਗ-ਅਲੱਗ ਸਟਾਲ ਲਾਈਆਂ ਹੋਈਆਂ ਨੇ। ਉੱਪਰ ਇਹਨਾਂ ਨੇ ਲਿਖਿਆ ਹੋਇਆ ਜੈਪੁਰ ਪ੍ਰਿੰਟਸ। ਤੇ ਅੱਗੇ ਚੱਲਦੇ ਹਾਂ, ਅੱਗੇ ਤੁਹਾਨੂੰ ਦਿਖਾਉਂਦੇ ਹਾਂ। ਇਸ ਤਰ੍ਹਾਂ ਸਾਰੀਆਂ ਇੱਥੇ ਸਟਾਲਸ ਲੱਗੀਆਂ ਹੋਈਆਂ ਨੇ ਇਹ ਐਗਜੀਬਿਸ਼ਨ ਦੇ ਵਿੱਚ। ਤੇ ਅੱਗੇ ਚੱਲਦੇ ਹਾਂ, ਬਹੁਤ ਸਟਾਲਾਂ ਦੀ ਗਿਣਤੀ ਜਿਹੜੀ ਬਹੁਤ ਜ਼ਿਆਦਾ ਆ ਇੱਥੇ ਹਿਮਾਚਲ ਭਵਨ ਦੇ ਵਿੱਚ। ਇੱਥੇ ਜਿਵੇਂ ਸੂਟ ਤੁਹਾਨੂੰ ਦਿਖਾਉਂਦੇ ਆਂਗੇ, ਆਹ ਸਟਾਲ ਦੇ ਇੱਥੇ ਦੇਖ ਸਕਦੇ ਹੋ, ਸੂਟ ਸਾਰਿਆਂ ਨੇ ਆਪਦੇ ਜਿਹੜੇ ਡਿਸਪਲੇ ਕੀਤੇ ਹੋਏ ਨੇ। ਦੇਖ ਸਕਦੇ ਹੋ ਜਿਵੇਂ ਆਪਾਂ ਇੱਕ ਸਟਾਲ ਤੇ ਪਹੁੰਚੇ ਆ ਨਾ, ਇਹਦੇ ਇਸ ਤਰ੍ਹਾਂ ਦੇ ਇਹਨਾਂ ਕੋਲ ਸੂਟ ਨੇ ਕਢਾਈ ਵਾਲੇ, ਤੇ ਐਵੇਂ ਦੇ ਸਾਰੇ ਸੂਟ ਇੱਥੋਂ ਤੁਹਾਨੂੰ ਮਿਲ ਜਾਣਗੇ ਇਹ ਐਕਸਪੋ ਦੇ ਵਿੱਚੋਂ। ਤੇ ਇੱਧਰ ਹੋਰ ਵੀ ਜਿਹੜੇ ਇਹਨਾਂ ਨੇ ਡਿਸਪਲੇ ਕੀਤੇ ਹੋਏ ਨੇ ਹਨਾ, ਐਵੇਂ ਦੇ different different design, different different colours ਦੇ ਤੁਹਾਨੂੰ ਸੂਟ ਇੱਥੋਂ ਮਿਲ ਜਾਣਗੇ। ਤੇ ਹੋਰ ਬਹੁਤ ਸੋਹਣੇ ਸੋਹਣੇ ਸੂਟ, ਉੱਪਰ ਇਹਨਾਂ ਨੇ ਦੁਪੱਟੇ ਸਾਰੇ ਡਿਸਪਲੇ ਕੀਤੇ ਹੋਏ ਨੇ। ਐਵੇਂ ਦੀਆਂ ਸਾਰੀਆਂ ਸਟਾਲਸ ਇੱਥੇ ਜਿਹੜੀਆਂ ਲੱਗੀਆਂ ਹੋਈਆਂ ਨੇ ਐਕਸਪੋ ਦੇ ਵਿੱਚ। ਤੇ ਅੱਗੇ ਚੱਲਦੇ ਹਾਂ, ਅੱਗੇੋਂ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਜਾ ਕੇ। ਤੇ ਸਟਾਲਸ ਦੀ ਗਿਣਤੀ ਆਪਾਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਬਹੁਤ ਜ਼ਿਆਦਾ। ਤੇ ਆਹ ਬਾਈ ਹੁਣੀਆਂ ਨਾਲ ਵੀ ਆਪਾਂ ਗੱਲ ਕਰਾਂਗੇ ਹਨਾ, ਤੇ ਪੁੱਛਦੇ ਹਾਂ ਇਹਨਾਂ ਤੋਂ ਵੀ ਕਿਸ ਤਰੀਕੇ ਦੇ ਇਹਨਾਂ ਕੋਲ ਕੱਪੜੇ ਨੇ। ਹਾਂਜੀ ਬਾਈ, ਕਿਸ ਤਰੀਕੇ ਦੇ ਕੱਪੜੇ ਨੇ, ਕਿਹੜੇ ਕਿਹੜੇ ਸੂਟ ਨੇ ਤੁਹਾਡੇ ਕੋਲ? ਕੌਣ ਸੇ ਕੌਣ ਸੇ ਸੂਟ ਹੈ ਆਪਕੇ ਪਾਸ? ਬਨਾਰਸੀ ਸੂਟ, ਠੀਕ ਹੈ, ਬਨਾਰਸੀ ਸੂਟ, ਬਨਾਰਸੀ ਸਾੜੀ ਹੈ ਨਾ ਬਾਈ ਕਹਿੰਦੇ ਐਵੇਂ ਦੇ ਸਾਰੇ ਇੱਥੇ ਕੱਪੜੇ ਨੇ। ਤੇ ਇੱਧਰ ਸਟਾਲ ਜਿਹੜੀ ਦੇਖਦੇ ਆਂਗੇ ਆਪਾਂ ਜਾ ਕੇ। ਤੇ ਹਾਂਜੀ ਬਾਈ, ਕਿਹੜੇ ਕਿਹੜੇ ਸੂਟ ਨੇ ਤੁਹਾਡੇ ਕੋਲ?
हमारा सर बिहार का आइटम है सर।
ਬਿਹਾਰ ਕਾ ਆਈਟਮ, ਠੀਕ ਹੈ ਜੀ, ਬਿਹਾਰ ਸੇ ਆਏ ਹੋ ਆਪ?
जी।
ਠੀਕ ਹੈ, ਠੀਕ ਹੈ ਜੀ। ਆਹ ਬਾਈ ਹੁਣੀਆਂ ਦਾ ਸਾਰਾ ਬਿਹਾਰ ਦੀ ਆਈਟਮ ਹੈ, ਇੱਥੇ ਤੁਸੀਂ ਦੇਖ ਰਹੇ ਹੋ ਹਨਾ, ਜਿਹੜੇ ਡਿਸਪਲੇ ਕੀਤੇ ਹੋਏ ਨੇ। ਐਵੇਂ ਸਾਰੇ ਦੂਰੋਂ ਦੂਰੋਂ ਆਏ ਨੇ, ਜਿਵੇਂ ਪਹਿਲਾਂ ਬਾਈ ਹੁਣੀਆਂ ਦੀ ਸਟਾਲ ਸੀ, ਉਹ ਜੈਪੁਰ ਤੋਂ ਆਏ ਸੀਗੇ। ਇਸ ਤਰ੍ਹਾਂ ਹੀ ਸਾਰੀਆਂ ਇੱਥੇ ਸਟਾਲਸ ਉਹ ਲੱਗੀਆਂ ਹੋਈਆਂ ਨੇ। ਅੱਗੇ ਚੱਲਦੇ ਹਾਂ, ਅੱਗੇੋਂ ਦਿਖਾਉਂਦੇ ਆਂਗੇ ਆਪਾਂ ਜਾ ਕੇ ਤੁਹਾਨੂੰ ਸਾਰਾ ਇਹ ਜਿਹੜਾ ਐਗਜ਼ੀਬਿਸ਼ਨ ਲੱਗਿਆ ਹੋਇਆ। ਤੇ ਐਵੇਂ ਸਾਰੇ ਸੋਹਣੇ ਸੋਹਣੇ ਸੂਟ ਇਹਨਾਂ ਨੇ ਆਪਦੇ ਡਿਸਪਲੇ ਜਿਹੜੇ ਇੱਥੇ ਕੀਤੇ ਹੋਏ ਨੇ ਸਾਰਿਆਂ ਨੇ। ਤੇ ਇੱਥੇ ਵੀ ਬਹੁਤ ਸਾਰੀਆਂ ਸਟਾਲਸ ਇਹ ਲੱਗੀਆਂ ਹੋਈਆਂ ਨੇ। ਚੱਲਦੇ ਹਾਂ ਆਪਾਂ, ਦਿਖਾਉਂਦੇ ਹਾਂ ਸਾਰਾ ਤੁਹਾਨੂੰ। ਤੇ ਆ ਵੀ ਜਿਵੇਂ ਜੈਪੁਰ ਵਾਲਿਆਂ ਦੀ ਸਟਾਲ ਆ ਗਈ ਹੈ ਨਾ, ਇੱਥੇ ਉੱਪਰ ਇਹਨਾਂ ਨੇ ਆਪਦਾ ਬੋਰਡ ਲਾਇਆ ਹੋਇਆ। ਤੇ ਬਾਈ ਤੋਂ ਆਪਾਂ ਪੁੱਛਾਂਗੇ। ਹਾਂਜੀ, ਅੱਜ ਕਿਹੜੇ ਕਿਹੜੇ ਤਰੀਕੇ ਦੇ ਸੂਟ ਨੇ ਤੁਹਾਡੇ ਕੋਲ?
हमारे पास कॉटन के सूट आएंगे सर।
ਠੀਕ ਹੈ ਜੀ, ਕਾਟਨ ਦੇ ਸੂਟ, ਠੀਕ ਹੈ ਜੀ। ਰੇਂਜ ਕਿੰਨੇ ਤੋਂ ਸਟਾਰਟ ਹੈ?
ये फोर्टीन फिफ्टी से स्टार्टिंग है सर।
ਠੀਕ ਹੈ ਜੀ,
हंड्रेड परसेंट कॉटन आएगा सर, कलर फास्ट होगा, कलर नहीं जाएगा।
ਠੀਕ ਹੈ ਜੀ,
ढाई मीटर शर्ट, दुपट्टा, बॉटम ढाई ढाई मीटर।
ਠੀਕ ਹੈ ਜੀ,
और कोटा डोरिया की भी है, शिफॉन दुपट्टे की भी है, अलग अलग प्राइस के सूट अच्छी क्वालिटी के हैं।
ਠੀਕ ਹੈ ਜੀ, ਠੀਕ ਹੈ, ਠੀਕ ਹੈ,
फिफ्टी परसेंट ऑफ करके दे रहे हैं, बहुत बढ़िया।
ਓਕੇ ਜੀ, ਓਕੇ। ਲਓ ਜੀ, ਤੁਹਾਨੂੰ ਇੱਥੇ ਫਿਫਟੀ ਪਰਸੈਂਟ ਆਫ ਵੀ ਜਿਹੜੀ ਮਿਲ ਜੂ। ਤੇ ਹੋਰ ਵੀ ਇਹਨਾਂ ਨੇ ਬਹੁਤ ਸਾਰੇ ਸੂਟ ਆਪਦੇ ਇੱਥੇ ਡਿਸਪਲੇ ਜਿਹੜੇ ਕੀਤੇ ਹੋਏ ਨੇ, ਦੇਖ ਸਕਦੇ ਹੋ। ਤੇ ਸਾਹਮਣੇ ਵੀ ਜਿਹੜੇ ਲਾਏ ਹੋਏ ਨੇ, ਐਵੇਂ ਹੀ ਬਹੁਤ ਵੱਡੀਆਂ ਵੱਡੀਆਂ ਇੱਥੇ ਸਟਾਲਸ ਲੱਗੀਆਂ ਹੋਈਆਂ ਨੇ। ਤੇ ਅੱਗੇ ਚੱਲਦੇ ਹਾਂ, ਅੱਗੇ ਦਿਖਾਉਂਦੇ ਹਾਂ ਆਪਾਂ ਜਾ ਕੇ ਤੁਹਾਨੂੰ ਐਗਜੀਬਿਸ਼ਨ ਸਾਰਾ। ਤੇ ਇੱਧਰ ਵੀ ਜਿਵੇਂ ਤੁਸੀਂ ਦੇਖ ਸਕਦੇ ਹੋ, ਕੁੜਤੇ ਹੋ ਗਏ ਸਾਰੇ ਹਨਾ, ਐਵੇਂ ਦੇ ਆ ਸਾਰੀਆਂ ਸਟਾਲਸ ਇੱਥੇ ਲੱਗੀਆਂ ਹੋਈਆਂ ਨੇ। ਤੇ ਕੁਛ ਐਵੇਂ ਦੀਆਂ ਚੀਜ਼ਾਂ ਵੀ ਇੱਥੇ ਤੁਹਾਨੂੰ ਜਿਹੜੀਆਂ ਮਿਲ ਜਾਣਗੀਆਂ ਸਾਰੀਆਂ ਇਹ ਐਗਜੀਬਿਸ਼ਨ ਦੇ ਵਿੱਚ।
ਦੇਖ ਸਕਦੇ ਹੋ। ਹਾਂਜੀ ਬਾਈ, ਕਿਹੜੇ ਕਿਹੜੇ ਪ੍ਰੋਡਕਟ ਨੇ ਤੁਹਾਡੇ ਕੋਲ?
ਆਰਗੈਨਿਕ ਪ੍ਰੋਡਕਟਸ ਨੇ, ਟੀਸ ਹੈ, ਆਇਲ ਹੈ, ਪਲਸਿਸ।
ਠੀਕ ਠੀਕ ਹੈ ਜੀ। ਤੇ ਆ ਇਹਨਾਂ ਕੋਲ ਆਰਗੈਨਿਕ ਪ੍ਰੋਡਕਟ ਨੇ ਇੱਥੇ, ਦੇਖ ਸਕਦੇ ਹੋ ਤੁਸੀਂ ਸਾਰੇ। ਇਹਨਾਂ ਨੇ ਆਪਦੇ ਇੱਥੇ ਜਿਹੜੇ ਡਿਸਪਲੇ ਕੀਤੇ ਹੋਏ ਨੇ। ਤੇ ਅੱਗੇ ਚੱਲਦੇ ਹਾਂ, ਅੱਗੇੋਂ ਤੁਹਾਨੂੰ ਦਿਖਾਉਂਦੇ ਹਾਂ ਜਾ ਕੇ ਆਪਾਂ ਸਾਰਾ ਇਹ ਐਗਜੀਬਿਸ਼ਨ। ਤੇ ਇਸ ਤਰ੍ਹਾਂ ਤੁਹਾਨੂੰ ਸੋਹਣੇ ਸੋਹਣੇ ਸੂਟ ਇੱਥੇ ਜਿਹੜੇ ਮਿਲ ਜਾਣਗੇ ਹਨਾ, ਜਿਵੇਂ ਆ ਬਾਈ ਹੋਣੀ ਲਾ ਰਹੇ ਨੇ। ਬਾਈ, ਕਿਹੜੇ ਕਿਹੜੇ ਸੂਟ ਨੇ ਤੁਹਾਡੇ ਕੋਲ?
हमारे पास बनारस के सारे सूट आएंगे सर।
ਅੱਛਾ, ਬਨਾਰਸ ਕੇ ਸੂਟ।
हाँ, सारा पार्टी वेयर सूट आएगा, सिल्क में है, कॉटन में है, हैंडलूम सूट आएगा।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਇਹ ਸਾਰੇ ਬਨਾਰਸ ਦੇ ਸੂਟ ਨੇ ਜਿਹੜੇ ਤੁਸੀਂ ਦੇਖ ਰਹੇ ਹੋ ਨਾ ਸਾਹਮਣੇ, ਇਹ ਲੱਗੇ ਹੋਏ ਨੇ, ਡਿਸਪਲੇ ਕੀਤੇ ਹੋਏ ਨੇ। ਤੇ ਇੱਥੇ ਜਿਵੇਂ ਆ ਪੰਜਾਬੀ ਜੁੱਤੀਆਂ ਹਨਾ ਪਈਆਂ ਨੇਗੀਆਂ ਇਹ ਸਟਾਲ ਦੇ ਉੱਪਰ, ਪੰਜਾਬੀ ਜੁੱਤੀਆਂ ਵੀ ਤੁਹਾਨੂੰ ਇਹ ਐਗਜੀਬਿਸ਼ਨ ਦੇ ਵਿੱਚੋਂ ਜਿਹੜੀਆਂ ਮਿਲ ਜਾਣਗੀਆਂ ਦੇਖਣ ਨੂੰ। ਇਸ ਤਰ੍ਹਾਂ ਸੋਹਣੀਆਂ ਸੋਹਣੀਆਂ ਪੰਜਾਬੀ ਜੁੱਤੀਆਂ ਤੁਸੀਂ ਇੱਥੋਂ ਜਿਹੜੀਆਂ ਲੈ ਸਕਦੇ ਹੋ। ਤੇ ਇੱਥੇ ਸਾਰੇ ਕਢਾਈ ਵਾਲੇ ਸੂਟ ਪਏ ਨੇ ਹਨਾ। ਐਵੇਂ ਦਾ ਸਾਰਾ ਕੱਪੜਾ ਇਹ ਐਗਜੀਬਿਸ਼ਨ ਦੇ ਵਿੱਚ ਜਿਹੜਾ ਮਿਲੂਗਾ। ਤੇ ਇੱਧਰ ਹੋਰ ਬਹੁਤ ਸਾਰੀਆਂ ਸਟਾਲਸ ਨੇ ਅਲੱਗ-ਅਲੱਗ, ਸਾਰਿਆਂ ਨੇ ਆਪਣੇ ਨਾਮ ਜਿਹੜੇ ਇੱਥੇ ਲਿਖੇ ਹੋਏ ਨੇ। ਤੇ ਬਾਕੀ ਆ ਬਾਈ ਹੁਣੀਆਂ ਨਾਲ ਵੀ ਆਪਾਂ ਕਰਦੇ ਹਾਂ ਗੱਲ, ਇਹਨਾਂ ਕੋਲ ਚਿਕਨ ਵਾਲੇ ਨੇ ਤੇ ਪੁੱਛਦੇ ਹਾਂ ਬਾਈ ਹੁਣੀਆਂ ਤੋਂ। ਬਾਈ, ਕਿਸ ਤਰੀਕੇ ਦੇ ਸੂਟ ਨੇ ਤੁਹਾਡੇ ਕੋਲ ਸਟਾਲ ਤੇ?
सर, पाकिस्तानी सूट ज़्यादा होता है, पैंट प्लाजो है, दुपट्टे हैं, अलग आइटम होती है सारी मार्केट से हटके।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਇਹ ਤੁਸੀਂ ਦੇਖ ਸਕਦੇ ਹੋ ਪਾਕਿਸਤਾਨੀ ਸਟਾਈਲ ਦੇ ਸੂਟ ਨੇ ਬਾਈ ਕਹਿੰਦੇ ਹਨਾ, ਚਿਕਨ ਦੇ ਹੋ ਗਏ ਜਿਵੇਂ। ਤੇ ਇਹਨਾਂ ਨੇ ਸਾਰੇ ਆਪਦੇ ਡਿਸਪਲੇ ਕੀਤੇ ਹੋਏ ਨੇ। ਤੇ ਉੱਪਰ ਹੋਰ ਵੀ ਤੁਸੀਂ ਦੇਖ ਸਕਦੇ ਹੋ, ਐਵੇਂ ਸੋਹਣੇ ਸੋਹਣੇ ਸੂਟ ਤੁਹਾਨੂੰ ਇੱਥੋਂ ਜਿਹੜੇ ਮਿਲ ਜਾਣਗੇ ਐਗਜੀਬਿਸ਼ਨ ਦੇ ਵਿੱਚੋਂ। ਤੇ ਇੱਧਰ ਜਿਵੇਂ ਆਹ ਜੁਐਲਰੀ ਆ ਗਈ ਹੈ ਨਾ, ਜੁਐਲਰੀ ਵਾਲਿਆਂ ਦੀ ਸਟਾਲ ਆ ਗਈ, ਇੱਥੋਂ ਇਸ ਤਰ੍ਹਾਂ ਦੀ ਜੁਐਲਰੀ ਵੀ ਤੁਹਾਨੂੰ ਜਿਹੜੀ ਮਿਲ ਜੂਗੀ ਐਗਜੀਬਿਸ਼ਨ ਦੇ ਵਿੱਚੋਂ। ਏਅਰਿੰਗਸ ਹੋ ਗਏ ਜਿਵੇਂ ਸਾਰੇ, ਐਵੇਂ ਸੋਹਣੀਆਂ ਸੋਹਣੀਆਂ ਚੀਜ਼ਾਂ, ਲੋਕਟ ਹੋ ਗਏ ਹੈ ਨਾ ਗਲੇ ਦੇ ਵਿੱਚ ਪਾਉਣ ਵਾਲੇ, ਏਅਰਿੰਗਸ ਦੀ ਬਹੁਤ ਜ਼ਿਆਦਾ ਕੁਆਂਟੀਟੀ ਹੈ। ਜੁਐਲਰੀ ਵਾਲੀ ਸਟਾਲ ਆ ਬਾਈ ਹੋਣੀਆਂ ਦੀ ਹੈ ਤੇ ਆਪਾਂ ਨੂੰ ਸਾਰੀ ਇਨਫੋਰਮੇਸ਼ਨ ਦੇਣਗੇ। ਹਾਂਜੀ ਬਾਈ।
सर ये सभी राजस्थानी हैंडमेड ज्वेलरी है, स्टोन और जेम स्टोन ज्वेलरी आती है हमारी।
ਠੀਕ ਹੈ ਜੀ,
तो सभी मैन्युफैक्चरिंग हमारी खुद की जयपुर की है।
ਠੀਕ ਹੈ ਜੀ, ਠੀਕ ਹੈ ਜੀ,
सभी हैंडमेड प्राइस में मिल जाएंगे और नए नए कलेक्शन है, नेकलेस, इयरिंग, सभी हैंडमेड डिज़ाइन।
ਠੀਕ ਹੈ ਜੀ,
आपको सब वेराइटी मिल जाएगी हिमाचल भवन में।
ਓਕੇ ਜੀ, ਓਕੇ। ਲਓ ਜੀ, ਇਸ ਤਰ੍ਹਾਂ ਦੀ ਸਾਰੀ ਜੁਐਲਰੀ ਇੱਥੇ ਲੱਗੀ ਹੋਈ ਹੈ, ਡਿਸਪਲੇ ਸਾਰੀ ਕੀਤੀ ਹੋਈ ਹੈ, ਬਾਕੀ ਸਾਰੀ ਇਨਫੋਰਮੇਸ਼ਨ ਦਿੱਤੀ ਹੋਈ ਹੈ ਬਾਈ ਹੋਣੀਆਂ ਨੇ। ਤੇ ਸੂਟਾਂ ਦੇ ਨਾਲ ਨਾਲ ਤੁਹਾਨੂੰ ਇੱਥੋਂ ਐਵੇਂ ਦੀ ਸਾਰੀ ਜੁਐਲਰੀ ਵੀ ਜਿਹੜੀ ਮਿਲ ਜੂਗੀ ਇਹ ਐਗਜੀਬਿਸ਼ਨ ਦੇ ਵਿੱਚੋਂ। ਤੇ ਇੱਧਰ ਹੋਰ ਆ ਸੂਟਾਂ ਵਾਲੀਆਂ ਸਟਾਲ ਹੋ ਗਈਆਂ ਜਿਵੇਂ ਹਨਾ, ਇੱਥੇ ਲੱਗੀਆਂ ਹੋਈਆਂ ਨੇ, ਐਵੇਂ ਸਾਰੀਆਂ ਸਟਾਲਸ ਨੇ, ਸੂਟ ਹੋ ਗਏ ਸਾਰੇ। ਤੇ ਆਹ ਵੀ ਇੱਕ ਜੁਐਲਰੀ ਵਾਲੀ ਸਟਾਲ ਆ ਗਈ ਇੱਥੇ, ਇਹਨਾਂ ਕੋਲ ਪਾਉਣ ਹੱਥਾਂ 'ਚ ਪਾਉਣ ਵਾਲੀਆਂ ਚੂੜੀਆਂ ਹੋ ਗਈਆਂ ਜਿਵੇਂ, ਏਅਰਿੰਗਸ ਹੋ ਗਏ, ਇਸ ਤਰ੍ਹਾਂ ਸਾਰੀ ਜੁਐਲਰੀ ਇੱਥੇ ਜਿਹੜੀ ਡਿਸਪਲੇ ਕੀਤੀ ਹੋਈ ਹੈ। ਸੂਟਾਂ ਦੇ ਨਾਲ ਨਾਲ ਸਾਰੀ ਤੁਹਾਨੂੰ ਐਵੇਂ ਦੀਆਂ ਚੀਜ਼ਾਂ ਵੀ ਜਿਹੜੀਆਂ ਇੱਥੇ ਮਿਲ ਜਾਣਗੀਆਂ। ਤੇ ਇੱਧਰ ਜਿਵੇਂ ਆਹ ਇੱਕ ਸਟਾਲ ਆ ਗਈ, ਇਹਨਾਂ ਤੋਂ ਆਪਾਂ ਪੁੱਛਦੇ ਹਾਂ ਹਨਾ। ਤੇ ਕੌਣ ਸੇ ਕੌਣ ਸੇ ਸੂਟ ਹੈ ਬਾਈ ਆਪਕੇ ਪਾਸ?
बनारसी सूट जी।
ਬਨਾਰਸੀ ਸੂਟ ਹੈ। ਆਪਾਂ ਤੁਹਾਨੂੰ ਹੁਣ ਬਨਾਰਸੀ ਸੂਟ ਦਿਖਾਵਾਂਗੇ, ਜਿਹੜੇ ਬਨਾਰਸ ਦੇ ਸੂਟ ਨੇ ਉਹ ਆਪਾਂ ਦਿਖਾਉਂਦੇ ਹਾਂ ਤੁਹਾਨੂੰ।
ਇਹ ਬਨਾਰਸ ਦੇ ਸੂਟ ਨੇ ਜਿਹੜੇ ਤੁਸੀਂ ਹੁਣ ਦੇਖ ਰਹੇ ਹੋ। ਇਹਦਾ ਪ੍ਰਾਈਸ ਕਿੰਨਾ ਜੀ?
ये चार हज़ार पाँच सौ का।
ਅੱਛਾ, ਚਾਰ ਹਜ਼ਾਰ ਪੰਜ ਸੌ ਦਾ, ਠੀਕ ਹੈ ਜੀ। ਐਵੇਂ ਦੇ ਸਾਰੇ ਸੂਟ ਤੁਹਾਨੂੰ ਇੱਥੋਂ ਜਿਹੜੇ ਮਿਲ ਜਾਣਗੇ। ਤੇ ਇੱਕ ਦੋ ਆਪਾਂ ਹੋਰ ਦਿਖਾਉਣੇ ਆ ਤੁਹਾਨੂੰ, ਬਾਈ ਹੋਣੀ ਦਿਖਾਉਣਗੇ ਆਪਾਂ ਨੂੰ। ਇਹ ਵੀ ਸਾਰਾ ਬਨਾਰਸ ਵਾਲਾ ਸੂਟ ਹੈ।
जी जी, बनारस काफ़ी सुंदर पीस है।
ਇਹਦਾ ਕਿੰਨਾ ਪ੍ਰਾਈਸ ਹੈ ਜੀ?
ये छः हज़ार पाँच सौ का है।
ਅੱਛਾ ਅੱਛਾ, ਛੇ ਹਜ਼ਾਰ ਪੰਜ ਸੌ ਦਾ, ਠੀਕ ਹੈ। ਤੁਸੀਂ ਡਿਜ਼ਾਈਨ ਸਾਰਾ ਦੇਖ ਸਕਦੇ ਹੋ, ਬਨਾਰਸੀ ਸਟਾਈਲ ਦੇ ਸੂਟ ਨੇ ਇਹ। ਐਵੇਂ ਸਾਰੇ ਸੂਟ ਤੁਹਾਨੂੰ ਇਹ ਸਟਾਲਾਂ ਦੇ ਉੱਪਰ ਮਿਲ ਜਾਣਗੇ। ਤੇ ਅੱਗੇ ਚੱਲਦੇ ਹਾਂ, ਅੱਗੇ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਐਗਜੀਬਿਸ਼ਨ ਜਾ ਕੇ, ਹਨਾ। ਹੋਰ ਇੱਧਰ ਜਿਵੇਂ ਸਾਰੀਆਂ ਸਟਾਲਸ ਇੱਥੇ ਜਿਹੜੀਆਂ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ। ਤੇ ਆ ਬਾਈ ਹੁਣੀਆਂ ਨਾਲ ਕਰਦੇ ਹਾਂ ਗੱਲ। ਹਾਂਜੀ ਬਾਈ, कौन से कौन से सूट होते हैं आपके पास?
कांजीवरम का मिलती है सर, कर्नाटका कांजीवरम, उप्पाड़ा, मैसूर सिल्क,
कर्नाटका का।
साड़ी।
हाँ जी हाँ जी, दिखा दो।
कांजीवरम।
प्योर कांजीवरम।
ठीक है जी। कांजी कांजी बोलते हैं इसको?
कांजीवरम।
ਠੀਕ ਹੈ ਜੀ। ਇਸ ਤਰ੍ਹਾਂ ਇਹ ਦੂਰੋਂ ਦੂਰੋਂ ਆ ਕੇ ਸਟਾਲਸ ਆਪਦੀਆਂ ਇੱਥੇ ਲਾਉਂਦੇ ਨੇ। ਇਹਦਾ ਕੀ ਪ੍ਰਾਈਸ ਆ ਬਾਈ?
ये ट्वेंटी फाइव थाउजेंड।
ਅੱਛਾ, ਪੱਚੀ ਹਜ਼ਾਰ ਦਾ, ਠੀਕ ਹੈ ਜੀ। ਲਓ ਜੀ, ਐਵੇਂ ਦੀਆਂ ਸਾਰੀਆਂ ਸਟਾਲਸ ਇੱਥੇ ਤੁਹਾਨੂੰ ਮਿਲ ਜਾਣਗੀਆਂ। ਬਾਕੀ ਹੋਰ ਉਧਰ ਪਿੱਛੇ ਵੀ ਬਹੁਤ ਸਾਰੇ ਇਹਨਾਂ ਨੇ ਡਿਸਪਲੇ ਜਿਹੜੇ ਕੀਤੇ ਹੋਏ ਨੇ, ਦੇਖ ਸਕਦੇ ਹੋ ਤੁਸੀਂ। ਤੇ ਇਸ ਤਰ੍ਹਾਂ ਸਾਰੀਆਂ ਸਟਾਲਸ ਇੱਥੇ ਲੱਗੀਆਂ ਹੋਈਆਂ ਨੇ। ਅੱਗੇ ਚੱਲਦੇ ਹਾਂ, ਅੱਗੇੋਂ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਜਾ ਕੇ ਕੁਝ ਹੋਰ ਐਗਜੀਬਿਸ਼ਨ ਇਹ। ਤੇ ਜਿਵੇਂ ਆਪਾਂ ਪਹਿਲਾਂ ਦੱਸਿਆ ਸੀਗਾ ਕਿ ਹਿਮਾਚਲ ਭਵਨ ਦੇ ਵਿੱਚ ਇਹ ਲੱਗਿਆ ਹੋਇਆ, ਤੇ ਇੱਧਰ ਕਾਫੀ ਸਾਰੀਆਂ ਸਟਾਲਸ ਨੇ ਇੱਥੇ, ਸਾਰੇ ਕੱਪੜੇ ਇੱਥੇ ਡਿਸਪਲੇ ਜਿਹੜੇ ਕੀਤੇ ਹੋਏ ਨੇ ਇਹਨਾਂ ਨੇ। ਤੇ ਹਾਂਜੀ, कौन से कौन से सूट होते हैं आपके पास?
हमारा पास पोचमपल्ली है, रा सिल्क है।
अच्छा जी। अच्छा अच्छा, कहाँ से आए हो आप?
हम कर्नाटका से।
ਕਰਨਾਟਕਾ ਸੇ, ਠੀਕ ਹੈ ਠੀਕ ਹੈ। ਜਿਵੇਂ ਕਰਨਾਟਕਾ ਵਾਲੇ ਆਪਾਂ ਪਹਿਲਾਂ ਤੁਹਾਨੂੰ ਸੂਟ ਦਿਖਾਏ ਸੀ ਨਾ, ਇਹ ਵੀ ਕਰਨਾਟਕਾ ਤੋਂ ਜਿਹੜੇ ਆਏ ਹੋਏ ਨੇ।
ये पीस दिखाओ, बुट्टा डिजाइन है।
ਜੀ ਜੀ, ਆਹ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ।
ये बुट्टा डिजाइन है।
ਅੱਛਾ ਜੀ, ਬੂਟਾ ਡਿਜ਼ਾਈਨਸ ਕਹਿੰਦੇ ਨੇ ਬਾਈ ਇਹਨੂੰ।
ये सभी पोचमपल्ली फैब्रिक है, पोचमपल्ली।
ਹਾਂਜੀ। ਅੱਛਾ ਜੀ।
हाँ, ये तो कलमकारी का है, कलमकारी।
ਠੀਕ ਹੈ ਜੀ।
इसमें पोचमपल्ली में सॉफ्ट सिल्क वाला, उधर जरी बुट्टा वाला, वो सब रा सिल्क है।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ, ਠੀਕ। ਐਵੇਂ ਸਾਰੇ ਤੁਹਾਨੂੰ ਸਿਲਕ ਵਾਲੇ ਇੱਥੇ ਸੂਟ ਜਿਹੜੇ ਮਿਲ ਜਾਣਗੇ, ਜਿਵੇਂ ਆ ਬਾਈ ਹੋਣੀਆਂ ਦੀ ਸਟਾਲ ਇੱਥੇ ਲੱਗੀ ਹੋਈ ਹੈ। ਤੇ ਇੱਥੇ ਕੁਝ ਹੋਰ ਆਹ ਕੁੜਤੇ ਜਿਹੜੇ ਡਿਸਪਲੇ ਕੀਤੇ ਹੋਏ ਨੇ ਹਨਾ, ਐਵੇਂ ਦੀਆਂ ਸਾਰੀਆਂ ਚੀਜ਼ਾਂ ਇੱਥੇ ਹੈਗੀਆਂ ਨੇ ਸਟਾਲਸ ਦੇ ਉੱਪਰ। ਆਹ ਸਾਰੀਆਂ ਡਰੈਸਾਂ, ਕੁੜਤੇ ਇਹਨਾਂ ਨੇ ਆਪਦੇ ਜਿਹੜੇ ਡਿਸਪਲੇ ਕੀਤੇ ਹੋਏ ਨੇ।
हमें सूट है जिसमें दबके का काम हो रखा है और ये सूट आपको ओनली ट्वेंटी फाइव हंड्रेड का मिलेगा।
ਠੀਕ ਹੈ ਜੀ। ਠੀਕ ਹੈ ਜੀ।
इसमें पीकॉक वगैरह बना हुआ है।
ਹਾਂਜੀ।
साथ में आपको ऐसे कॉटन के सूट्स मिल जाएंगे
ਠੀਕ ਹੈ ਜੀ।
जो कि ओनली एटीन हंड्रेड के हैं।
ਠੀਕ ਹੈ ਜੀ। ਐਵੇਂ ਸਾਰੇ ਸੂਟਸ ਤੁਹਾਨੂੰ ਇੱਥੋਂ ਜਿਹੜੇ ਮਿਲ ਜਾਣਗੇ।
ये देखिए, मिरर वर्क वाले।
ਸੋਹਣੇ ਸੋਹਣੇ ਡਿਜ਼ਾਈਨ ਵਾਲੇ ਸੂਟ ਤੁਹਾਨੂੰ ਇੱਥੋਂ ਜਿਹੜੇ ਮਿਲ ਜਾਣਗੇ।
ये चंदेरी में है।
ਅੱਛਾ ਜੀ। ਇਹਦਾ ਇਹਦਾ ਪ੍ਰਾਈਸ ਕਿੰਨਾ ਜੀ?
Only two thousand.
Two thousand. ਠੀਕ ਹੈ, ਠੀਕ ਹੈ ਮੈਮ।
बहुत सुंदर सूट है।
ਠੀਕ ਹੈ ਜੀ। ਇਹਦਾ ਕਿੰਨਾ ਪ੍ਰਾਈਸ ਹੈ ਜੀ?
Only twenty five hundred.
ਠੀਕ ਹੈ, ਟਵੰਟੀ ਫਾਈਵ ਹੰਡਰਡ। ਲਓ ਜੀ, ਐਵੇਂ ਸਾਰੇ ਸੂਟ ਇੱਥੇ ਜਿਹੜੇ ਮਤਲਬ ਦਿਖਾਏ ਨੇ ਜਿਵੇਂ ਆਪਾਂ ਨੂੰ ਵੀਡੀਓ ਦੇ ਵਿੱਚ, ਬਾਕੀ ਹੋਰ ਸਾਰੇ ਇਹਨਾਂ ਨੇ ਡਿਸਪਲੇ ਕੀਤੇ ਹੋਏ ਨੇ ਤੇ ਇਸ ਤਰ੍ਹਾਂ ਸਾਰੀਆਂ ਸਟਾਲਸ ਆਪਦੀਆਂ ਇੱਥੇ ਇਹਨਾਂ ਨੇ ਲਾਈਆਂ ਹੋਈਆਂ ਨੇ। ਆਪਾਂ ਇੱਕ ਜੁਐਲਰੀ ਵਾਲੀ ਸਟਾਲ ਤੇ ਆਏ ਹਾਂ ਤੇ ਮੈਮ ਸਾਰੀ ਇਨਫੋਰਮੇਸ਼ਨ ਆਪਾਂ ਨੂੰ ਦੇਣਗੇ ਜੁਐਲਰੀ ਬਾਰੇ।
ਇਹ ਮਦਰ ਆਫ ਪਰਲਸ ਹੈ, ਜਿਹੜਾ ਸਿੱਪੀ ਚੋਂ ਮੋਤੀ ਨਿਕਲਦਾ ਹੈ, ਉਸ ਦੇ ਨਾਲ ਬਣਿਆ ਹੋਇਆ ਹੈ।
ਠੀਕ ਹੈ ਜੀ।
ਠੀਕ ਹੈ ਜੀ। ਇਹ ਹੈਂਡ ਪੇਂਟਡ ਹੈ, ਮੀਨਾਕਾਰੀ ਨੈਚੁਰਲ ਸਟੋਨਸ ਦੇ ਉੱਪਰ ਮਿਨੀਏਚਰ ਆਰਟ ਹੈ।
ਠੀਕ ਹੈ ਜੀ।
ਦੇਖ ਸਕਦੇ ਹੋ, ਇਹ ਸਾਰੀ ਐਂਟੀਕ ਪਲੇਟਿੰਗ ਹੈ, ਐਂਟੀਕ ਗੋਲਡ ਜਿਹਨੂੰ ਕਹਿੰਦੇ, ਬਰਾਸ ਦੇ ਉੱਪਰ ਐਂਟੀਕ ਗੋਲਡ ਪਲੇਟਿੰਗ ਹੋ ਰੱਖੀ ਹੈ।
ਹਾਂਜੀ। ਠੀਕ ਹੈ ਜੀ।
ਠੀਕ ਹੈ। Then ਇਹ ਆਪਣੇ ਚੇਨ ਬ੍ਰੇਸਲੇਟਸ ਹੈ ਏਡੀ ਚ, ਸੀਜ਼ੈਡ ਵਿੱਚ।
ਹਾਂਜੀ ਹਾਂਜੀ।
ਇਹ ਐਡਜਸਟੇਬਲ ਨੇ।
ਠੀਕ ਹੈ ਜੀ।
ਠੀਕ ਹੈ। ਇਹਨਾਂ ਦੀ ਰੇਂਜ ਹੈਗੀ ਹੈ ਵੈਸੇ ਪੰਜ ਸੌ ਰੁਪਏ, ਬਟ ਇਹਨਾਂ ਤੇ ਆਫ ਹੋ ਜਾਏਗਾ, ਇਹ ਕਰੀਬਨ ਚਾਰ ਸੌ ਰੁਪਏ ਦੇ ਲੱਗ ਜਾਣਗੇ।
ਠੀਕ ਹੈ ਜੀ।
ਠੀਕ ਹੈ ਜੀ। ਇਹ ਸਾਰੇ ਏਡੀ ਦੇ ਈਅਰਿੰਗਸ ਆ ਗਏ।
ਹਾਂਜੀ।
ਠੀਕ ਹੈ। ਉਸ ਤੋਂ ਬਾਅਦ ਇਹ ਕੁਝ ਈਅਰਿੰਗਸ ਨੇ ਗੋਲਡ ਟੱਚ ਵਿੱਚ, ਇਹ ਬਰਾਸ ਦੇ ਉੱਪਰ ਨੇ, ਸਾਰੀ ਗੋਲਡ ਪਲੇਟਿੰਗ ਹੋ ਰੱਖੀ ਹੈ।
ਹਾਂਜੀ।
This is also mother of pearl earrings.
ਠੀਕ ਹੈ ਜੀ। ਇਹਨਾਂ ਦੀ ਪ੍ਰਾਈਸ ਕਿੰਨੇ ਤੋਂ ਸਟਾਰਟ?
ਇਹ ਸਰ ਸਾਢੇ ਪੰਜ ਸੌ, ਚਾਰ ਸੌ, ਪੰਜ ਸੌ, ਇਹੀ ਰੇਂਜ ਹੈ।
ਠੀਕ ਹੈ, ਠੀਕ ਹੈ, ਇਹੀ ਰੇਂਜ ਦੇ ਵਿੱਚ।
ਉਸ ਦੇ ਵੀ ਆਫ ਹੋ ਜਾਏਗਾ, ਐਮ ਆਰ ਪੀਜ਼ ਇਹਨਾਂ ਦੀਆਂ ਨੇ।
ਠੀਕ ਹੈ ਜੀ, ਠੀਕ ਹੈ।
ਇਹ ਇੱਕ ਆਪਣੇ ਐਂਟੀ ਟਾਰਨਿਸ਼ ਬ੍ਰੇਸਲੇਟਸ ਨੇ, ਇਹ ਆਪਾਂ ਡੇਲੀ 'ਚ ਪਾ ਸਕਦੇ ਹਾਂ, ਬਲੈਕ ਨਹੀਂ ਹੋਣਗੇ, ਪਾਣੀ ਨਾਲ ਵੀ ਖਰਾਬ ਨਹੀਂ ਹੋਣਗੇ, ਜਿੱਦਾਂ ਮਰਜ਼ੀ ਪਾਓ।
ਹਾਂਜੀ। ਹਾਂਜੀ। ਠੀਕ ਹੈ। ਹਾਂਜੀ।
ਇਹ ਆਪਣੀ ਵੈਸੇ ਹੈਗੀ ਹੈ ਨੌ ਸੌ ਰੁਪਏ ਦੀ, ਬਟ ਇਹ ਆਪਾਂ ਛੇ ਸੌ ਰੁਪਏ 'ਚ ਲਗਾ ਦਿੰਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਇਸ ਤਰ੍ਹਾਂ ਤੁਹਾਨੂੰ ਇੱਥੇ ਐਗਜ਼ੀਬਿਸ਼ਨ ਕਰਕੇ ਆਫ ਵੀ ਜਿਹੜਾ ਮਿਲ ਜੂ ਸਟਾਲ ਦੇ ਉੱਪਰ। ਤੇ ਆ ਇਹਨਾਂ ਦੀ ਸਟਾਲ ਹੈ, ਉੱਪਰ ਨਾਮ ਦੇਖ ਸਕਦੇ ਹੋ, ਰਨਵੇ ਫੈਸ਼ਨਸ। ਠੀਕ ਹੈ ਜੀ, ਰਨਵੇ ਫੈਸ਼ਨਸ। ਤੇ ਇੱਥੋਂ ਜੁਐਲਰੀ ਸਾਰੀ ਤੁਹਾਨੂੰ ਜਿਹੜੀ ਮਿਲ ਜੂਗੀ। ਤੇ ਇੱਧਰ ਅੱਗੇ ਆ ਗਏ ਆਪਾਂ, ਤੇ ਅੱਗੇ ਵੀ ਹੋਰ ਬਹੁਤ ਸਾਰੀਆਂ ਸਟਾਲਸ ਲੱਗੀਆਂ ਹੋਈਆਂ ਨੇ ਇੱਥੇ, ਹਨਾ। ਤੇ ਅੱਜ ਮੈਂ ਪੁੱਛਦੇ ਹਾਂ ਬਾਈ ਹੁਣੀਆਂ ਤੋਂ। ਹਾਂਜੀ, ਕਿਹੜਾ ਕਿਹੜਾ ਕੱਪੜਾ ਹੁੰਦਾ ਬਾਈ ਤੁਹਾਡੇ ਕੋਲ?
बनारस का है, साड़ी सूट रहता है।
ਬਨਾਰਸ ਕਾ? ਅੱਛਾ, ਸਾੜੀ। ਠੀਕ ਹੈ, ਠੀਕ ਹੈ। ਬਨਾਰਸ ਦੀਆਂ ਸਾੜੀਆਂ ਸੂਟ ਨੇ ਹਨਾ, ਇਹ ਦੇਖ ਸਕਦੇ ਹੋ ਤੁਸੀਂ। ਐਵੇਂ ਸਾਰੇ ਇੱਥੇ ਪਹੁੰਚੇ ਹੋਏ ਨੇ, ਕੋਈ ਬਨਾਰਸ ਤੋਂ ਪਹੁੰਚਿਆ ਹੋਇਆ। ਤੇ ਹਾਂਜੀ, कौन से कौन से कपड़े होते हैं आपके पास?
ये सिल्क साड़ी हमारी जी, आसाम सिल्क जी, दो हज़ार से बीस हज़ार तक।
अच्छा, सिल्क साड़ी। प्राइस असम से। अच्छा, प्राइस कितने से स्टार्ट हो जाता है? अच्छा अच्छा।
ਅੱਛਾ ਅੱਛਾ, ਜੇ ਅਸਾਮ ਦੀਆਂ ਸਾੜੀਆਂ ਨੇ ਇਹ, ਤੁਸੀਂ ਦੇਖ ਸਕਦੇ ਹੋ ਇੱਥੇ। ਐਵੇਂ ਸਾਰੀਆਂ ਸਟਾਲਾਂ ਇੱਥੇ ਜਿਹੜੀਆਂ ਲੱਗੀਆਂ ਹੋਈਆਂ ਨੇਗੀਆਂ। ਕੋਈ ਅਸਾਮ ਤੋਂ ਆਇਆ ਹੋਇਆ ਹਨਾ, ਕੋਈ ਜੈਪੁਰ ਤੋਂ ਆਇਆ ਹੋਇਆ, ਦੂਰੋਂ ਦੂਰੋਂ ਸਾਰੇ ਇੱਥੇ ਪਹੁੰਚੇ ਹੋਏ ਨੇ। ਆਪ ਕਹਾਂ ਸੇ ਆਏ ਹੋ?
भागलपुर बिहार से सर।
बिहार से। बिहार का कपड़ा है सारा ये?
हाँ जी।
अच्छा, क्या क्या होता है आपके पास?
हमारे पास कॉटन होगा सर जी, लीलन होगा, खादी होगा, मटका कॉटन होगा, सिल्क में सूट होगा।
ठीक। ओके जी। Okay okay okay. Silk silk के सूट का प्राइस कितने से स्टार्ट है?
पंद्रह सौ से सर जी।
पंद्रह सौ से, ਠੀਕ ਹੈ। ਆ ਸੂਟ ਜਿਵੇਂ ਤੁਸੀਂ ਦੇਖ ਰਹੇ ਹੋ ਹਨਾ ਲੱਗੇ ਹੋਏ, ਤੇ ਸਿਲਕ ਵਾਲੇ ਸੂਟ ਹੁੰਦੇ ਨੇ ਇਹਨਾਂ ਦੇ ਕੋਲ।
का भी सर जी।
अच्छा अच्छा, ये इसका क्या नाम है कपड़े का?
ये इक्कत होता है सर जी, कॉटन, ये लीलन कॉटन, ये वाले खादी है सर।
हाँ जी। अच्छा। ਖਾਦੀ, ਲੀਲਨ ਕਾਟਨ, ਐਵੇਂ ਦੇ ਸਾਰੇ ਇਹਨਾਂ ਕੋਲ ਕੱਪੜੇ ਨੇ। ਤੇ इसका प्राइस कितने से ਸਟਾਰਟ ਹੈ?
ढाई सौ रुपया मीटर से होगा, साढ़े सात सौ रुपये।
ਅੱਛਾ ਅੱਛਾ ਅੱਛਾ, ਢਾਈ ਸੌ ਰੁਪਏ ਮੀਟਰ ਤੋਂ ਲੈ ਕੇ ਸਾਢੇ ਸੱਤ ਸੌ ਰੁਪਏ ਮੀਟਰ ਤੱਕ ਇਹਨਾਂ ਦਾ ਜਿਹੜਾ ਪ੍ਰਾਈਸ ਹੈ। ਤੇ ਐਵੇਂ ਸਾਰੇ ਇੱਥੋਂ ਦੂਰੋਂ ਦੂਰੋਂ ਜਿਹੜੇ ਐਗਜ਼ੀਬਿਸ਼ਨ ਦੇ ਵਿੱਚ ਪਹੁੰਚੇ ਹੋਏ ਨੇ। ਤੇ ਇਹ ਜਿਹੜਾ ਐਗਜ਼ੀਬਿਸ਼ਨ ਇੱਥੇ ਲੱਗਿਆ ਹੋਇਆ। ਹਾਂਜੀ, ਕਿਹੜਾ ਕਿਹੜਾ ਕੱਪੜਾ ਹੁੰਦਾ ਤੁਹਾਡੇ ਕੋਲ?
ਭਾਜੀ, ਆਪਣੇ ਕੋਲ ਸਾਰਾ ਕਾਟਨ ਦਾ ਫੈਬਰਿਕ ਹੈ।
ਅੱਛਾ ਜੀ, ਠੀਕ ਹੈ ਠੀਕ ਹੈ, ਹਾਂਜੀ।
ये सारी मैन्युफैक्चरिंग है बॉम्बे की।
ਠੀਕ ਹੈ ਜੀ।
बॉम्बे की वाइट फैक्ट्री है। हमारा कंबल ये लुधियाने बनता है, बाकी सारा माल हमारा बॉम्बे बनता है।
ਅੱਛਾ ਅੱਛਾ।
ओरिजिनल कॉटन, सबसे सॉफ्ट ब्लैंकेट हम बनाते हैं।
ਠੀਕ ਹੈ ਜੀ। ਬਲੈਂਕਟ ਹੈ, ਇਹਦਾ ਪ੍ਰਾਈਸ ਕਿੰਨਾ ਹੈ?
ये ब्लैंकेट है सर, ये फिफ्टी फाइव हंड्रेड का ब्लैंकेट है, कैलिफोर्निया साइज बेड का।
ਅੱਛਾ ਅੱਛਾ ਅੱਛਾ।
इंडियन बेड होता है छः बाय छः, कैलिफोर्निया साइज है आठ बाय आठ। ये हमारा आता है सुपर सॉफ्ट ब्लैंकेट, सबसे अच्छी चीज़।
ਓਕੇ, ਠੀਕ ਹੈ।
ये हमारा कार्ड है the heritage, आप कभी भी कांटेक्ट कर सकते हैं।
ਠੀਕ ਹੈ ਜੀ, ਠੀਕ ਹੈ।
ठीक है जी। उसके बाद हमारे कपड़े स्टार्ट हो जाते हैं।
ਅੱਛਾ।
हमारे पास छः सौ रुपये से लेकर सोलह सौ रुपये तक सारे थान आते हैं। लीलन कॉटन सारी हमारे पास मिल जाएंगी।
ਅੱਛਾ।
एक से एक वैरायटीज हमारे पास सारी लगी हुई। हमारे पास रेगुलर बेसिस के लिए सबसे ये कपड़ा आएगा। हमारे पास सारे कपड़े बड़े पन्ने के होते हैं।
ਠੀਕ ਹੈ।
नॉर्मल का होता है साठ तीस, इसका होता है साठ।
ਓਕੇ ਜੀ।
साढ़े तीन मीटर में कुर्ता पजामा, साढ़े तीन मीटर में दो शर्टें।
ਓਕੇ, ਠੀਕ ਹੈ ਜੀ, ਠੀਕ।
बाकी कोटा डोरिया और जॉर्जेट में सूट आ जाएंगे।
अच्छा अच्छा, ये चिक चिकन वाले सूट बोलते हैं ना को?
जॉर्ज ये चिकन नहीं, ये जॉर्जेट है, ये जॉर्जेट है सर।
अच्छा, जो जॉर्जेट है, ठीक है। इनका प्राइस कहाँ से स्टार्ट हो जाता है?
ये फिफ्टी फाइव का सूट है, लाइनिंग बॉटम शर्ट इनर सब इनके साथ आएगी, कुछ भी बाहर से लेने की लोड़ नहीं है।
अच्छा अच्छा अच्छा। Okay okay okay.
बाकी वो कोटा डोरिया में सूट आएंगे, जैसे ये ये कोटा डोरिया में सूट आएगा, इसमें भी चार डिज़ाइन है और हंड्रेड परसेंट डायबल है।
हाँ जी। ਠੀਕ ਹੈ ਜੀ।
इसका हैंड क्रोशे का दुपट्टा आएगा।
ਅੱਛਾ, ਠੀਕ ਹੈ ਜੀ। ਲਓ ਜੀ, ਐਵੇਂ ਦੇ ਤੁਹਾਨੂੰ ਸੂਟ ਜਿਹੜੇ ਇੱਥੋਂ ਮਿਲ ਜਾਣਗੇ ਇਹ ਐਗਜ਼ੀਬਿਸ਼ਨ ਦੇ ਵਿੱਚੋਂ। ਸਾਰਾ ਆਪਾਂ ਐਗਜ਼ੀਬਿਸ਼ਨ ਜਿਵੇਂ ਤੁਹਾਨੂੰ ਦਿਖਾਇਆ ਹਨਾ, ਤੇ ਆ ਐਵੇਂ ਦੀਆਂ ਚੀਜ਼ਾਂ ਵੀ ਇੱਥੇ ਜਿਹੜੀਆਂ ਹੈਗੀਆਂ ਨੇ, ਜਿਵੇਂ ਆਹ ਬੈੱਡ ਕਵਰ ਹੋ ਗਏ, ਬਲੈਂਕਟ ਹੋ ਗਏ, ਬੈੱਡ ਸ਼ੀਟਸ ਵੀ ਤੁਹਾਨੂੰ ਇੱਥੋਂ ਜਿਹੜੀਆਂ ਮਿਲ ਜਾਣਗੀਆਂ ਇਹ ਐਗਜ਼ੀਬਿਸ਼ਨ ਦੇ ਵਿੱਚੋਂ। ਤੇ ਇਸ ਤਰ੍ਹਾਂ ਇਹ ਬਹੁਤ ਵੱਡਾ ਐਗਜ਼ੀਬਿਸ਼ਨ ਜਿਹੜਾ ਲੱਗਿਆ ਹੋਇਆ ਇੱਥੇ ਆਪਣੇ ਸ਼ਹਿਰ ਚੰਡੀਗੜ੍ਹ ਦੇ ਵਿੱਚ। ਦੂਰੋਂ ਦੂਰੋਂ ਇਹ ਆਪਦੀਆਂ ਸਟਾਲਾਂ ਲੈ ਕੇ ਇੱਥੇ ਜਿਹੜੇ ਪਹੁੰਚੇ ਹੋਏ ਨੇ। ਕੋਈ ਬਨਾਰਸ ਤੋਂ ਆਇਆ ਹੋਇਆ ਤੇ ਕੋਈ ਆਪਣਾ ਬਿਹਾਰ ਤੋਂ ਆਇਆ ਹੋਇਆ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਸਾਰੇ ਇਹਨਾਂ ਨੇ ਸੂਟ ਆਪਦੇ ਲਾਏ ਹੋਏ ਨੇ। ਆ ਇਹਨਾਂ ਨੇ ਵੀ ਉੱਪਰ ਜਿਵੇਂ ਕਰਨਾਟਕਾ ਲਿਖਿਆ ਹੋਇਆ। ਹਾਂਜੀ, कौन से कौन से कपड़े होते हैं आपके पास?
हमारे पास इन हाउस प्रोडक्शन है जी, प्योर के पीसेस होते हैं हमारे।
ਓਕੇ ਜੀ। ਠੀਕ ਹੈ ਜੀ।
हाँ जी, प्योर के, जॉर्जेट के, ऑर्गेन्जा के, हैंड में डिज़ाइनर आइटम्स होती हैं, बेसिकली बुटीक आइटम्स होती हैं।
ठीक है जी, ठीक है।
इन हाउस प्रोडक्शन।
कर्नाटका कर्नाटका के हैं ये कपड़े सारे?
नहीं नहीं जी, कॉटन होती है, साउथ कॉटन होती है, मतलब रशियन फैब्रिक्स होते हैं, सारे तरह के।
अच्छा अच्छा, हाँ जी, ਠੀਕ ਹੈ ਜੀ, ਠੀਕ ਹੈ। ਆ ਬਾਕੀ ਇਹਨਾਂ ਨੇ ਡਿਸਪਲੇ ਵੀ ਆਪਣੇ ਕੀਤੇ ਹੋਏ ਨੇ ਹਨਾ, ਐਵੇਂ ਸਾਰੀਆਂ ਸਟਾਲਸ ਇੱਥੇ ਲੱਗੀਆਂ ਹੋਈਆਂ ਨੇ ਤੇ ਕੁਛ ਐਵੇਂ ਦਾ ਸਮਾਨ ਵੀ ਇੱਥੋਂ ਜਿਹੜਾ ਮਿਲ ਜੂਗਾ ਤੁਹਾਨੂੰ, ਜਿਵੇਂ ਆਹ ਪਾਪੜ ਹੋ ਗਏ ਹਨਾ, ਐ ਖਾਣ ਪੀਣ ਵਾਲੀਆਂ ਚੀਜ਼ਾਂ ਵੀ ਇਹ ਇੱਥੇ ਮਿਲ ਜਾਣਗੀਆਂ ਐਗਜੀਬਿਸ਼ਨ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਹੈ Silk expo, ਜਿਹੜਾ ਕਿ ਸ਼ਹਿਰ ਚੰਡੀਗੜ੍ਹ ਦੇ ਵਿੱਚ ਲੱਗਿਆ ਹੋਇਆ ਹਿਮਾਚਲ ਭਵਨ ਦੇ ਵਿੱਚ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਉਰੇ ਤੱਕ ਆਪਣਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।